ਇਸ ਵੇਲੇ ਦੀ ਵੱਡੀ ਖਬਰ, ਆਪ ਵਿਧਾਇਕ ਕਰਮਵੀਰ ਸਿੰਘ ਘੁੰਮਣ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਵਿੱਚ ਵਿਧਾਇਕ ਜ਼ਖਮੀ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਆਪ ਦੇ ਵਿਧਾਇਕ ਨੂੰ ਕਈ ਸੱਟਾਂ ਲੱਗੀਆਂ ਨੇ। ਭਿਆਨਕ ਹਾਦਸਾ ਵਾਪਰਿਆ, ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਗੱਡੀ ਦੇ ਪਰਖੱਚੇ ਉੱਡੇ ਹੋਏ ਨੇ। ਤਾਂ ਦਸੂਆ ਤੋਂ ਆਪ ਦੇ ਵਿਧਾਇਕ ਨੇ ਕਰਮਵੀਰ ਸਿੰਘ ਘੁੰਮਣ, ਜਿਨ੍ਹਾਂ ਦਾ ਹਾਦਸਾ ਹੋਇਆ, ਜੋ ਹਾਦਸੇ ਦਾ ਸ਼ਿਕਾਰ ਹੋਏ ਨੇ। ਇਹ ਹਾਦਸਾ ਦਸੂਆ ਤੋਂ ਤਲਵਾੜੇ ਜਾਂਦੇ ਸਮੇਂ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਵਿਧਾਇਕ ਘੁੰਮਣ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਉਹਨਾਂ ਦੇ ਪੈਰ ਅਤੇ ਸਿਰ ਤੇ ਸੱਟਾਂ ਲੱਗੀਆਂ ਨੇ। ਇਨੋਵਾ ਗੱਡੀ ਦੇ ਵਿੱਚ ਵਿਧਾਇਕ ਜਾ ਰਹੇ ਸਨ ਤਾਂ ਇਸੇ ਦਰਮਿਆਨ ਇਹ ਹਾਦਸਾ ਵਾਪਰਿਆ। ਹਾਦਸਾ ਦਸੂਆ ਹਾਜ਼ੀਪੁਰ ਮੁੱਖ ਸੜਕ ਤੇ ਪੈਂਦੇ ਪਿੰਡ ਚੁਹਾਣਾ ਨੇੜੇ ਵਾਪਰਿਆ। ਦੱਸਿਆ ਜਾ ਰਿਹਾ ਕਿ ਤਲਵਾੜਾ ਕਿਸੇ ਪ੍ਰੋਗਰਾਮ ਦੇ ਵਿੱਚ ਵਿਧਾਇਕ ਜਾ ਰਹੇ ਸਨ, ਜਿਸ ਦਰਮਿਆਨ ਇਹ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਪਿੰਡ ਚੁਹਾਣਾ ਨੇੜੇ ਕਿਸੇ ਗੱਡੀ ਦੇ ਨਾਲ ਉਹਨਾਂ ਦੀ ਟੱਕਰ ਹੋਈ, ਜਿਸ ਤੋਂ ਬਾਅਦ ਉਹਨਾਂ ਦੀ ਗੱਡੀ ਖੰਭੇ ਦੇ ਨਾਲ ਟਕਰਾ ਗਈ ਤੇ ਇਸ ਹਾਦਸੇ ਦੇ ਵਿੱਚ ਵਿਧਾਇਕ ਨੂੰ ਸੱਟਾਂ ਲੱਗੀਆਂ ਨੇ। ਵਿਧਾਇਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਫਿਲਹਾਲ ਭਰਤੀ ਕਰਾ ਦਿੱਤਾ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਆਪ ਵਿਧਾਇਕ ਦੀ ਕਾਰ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਕਰਮਵੀਰ ਸਿੰਘ ਘੁੰਮਣ ਜੋ ਇਨੋਵਾ ਗੱਡੀ ਦੇ ਵਿੱਚ ਸਵਾਰ ਸਨ, ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ। ਵਧੇਰੀ ਜਾਣਕਾਰੀ ਉਹਨਾਂ ਦੇ ਸਾਥੀ ਜਸਵੀਰ ਸਿੰਘ ਰਾਜਾ ਗਿੱਲ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਤੇ ਹੁਣ ਵਿਧਾਇਕ ਦੀ ਕੀ ਹਾਲਤ ਹੈ।
MLA ਸਾਹਿਬ ਦੀ ਕੰਡੀਸ਼ਨ ਠੀਕ ਆ। ਪੀਏ ਦੇ ਅਸੀਂ ਥੋੜਾ ਮੂੰਹ ਦੇ ਵਿੱਚ ਸ਼ੀਸ਼ਾ ਲੱਗ ਗਿਆ ਸੀ, ਕੋਈ ਇਦਾਂ ਦੀ ਖਤਰੇ ਵਾਲੀ ਗੱਲ ਨਹੀਂ ਕੀ। ਤਾਂ MLA ਸਾਹਿਬ ਦੇ ਥੋੜਾ ਲੱਤ 'ਚ ਫ੍ਰੈਕਚਰ ਆ ਤਾਂ ਜਾਂ ਸਿਰ ਜਿੱਦਾਂ ਵੱਜਿਆ ਕਰਕੇ ਥੋੜੀ ਜਿਹੀ ਸੋਜ ਆ, ਵੈਸੇ ਕੰਡੀਸ਼ਨ ਠੀਕ ਹੈ।
ਜੀ ਇਸ
ਐਕਸਰੇ ਕਰਾਉਣ ਲਈ ਲੈ ਕੇ ਗਏ ਆ ਤਾਂ ਪਤਾ ਚੱਲ ਜਾਏਗਾ ਜੇ ਕੋਈ ਮੇਜਰ ਹੋਏਗੀ।
MLA ਸਾਹਿਬ, ਕਿੱਥੇ ਕੁ ਹੋਇਆ ਹਾਦਸਾ ਇਹ?
ਇਹ ਘੋਗਰੇ ਦੇ ਲਾਗੇ।
ਕਿੱਥੇ ਤੋਂ ਕਿੱਥੇ ਆ ਰਹੇ ਸੀ?
ਇਹ ਤਲਵਾੜੇ ਨੂੰ ਜਾ ਰਿਹਾ ਸੀ, ਪ੍ਰੋਗਰਾਮ ਸੀਗੇ, ਕੈਂਪ ਵੀ ਲੱਗੇ ਹੋਏ ਆ ਪਿੰਡਾਂ 'ਚ, ਉੱਥੇ ਵੀ ਗਏ, ਉਧਰ ਨੂੰ ਹੀ ਜਾ ਰਹੇ ਸੀ। ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋਆ ਆਇਆ, ਕੀ ਹੋਇਆ, ਉਹਨੇ ਯਕਦਮ ਰਾਈਟ ਸਾਈਡ ਨੂੰ, ਇਹਨਾਂ ਵਾਲੀ ਸਾਈਡ ਨੂੰ ਦੱਬਦੀ, ਇਹ ਨਹੀਂ ਆਪਣਾ ਬਚਾਅ ਕਰਦੇ ਹੋਏ ਗੱਡੀ ਜਾ ਕੇ ਸਪੀਡ ਖੰਭੇ 'ਚ ਵੱਜੀ, ਖੰਭੇ ਤੋਂ ਖੱਡ ਵੱਲ ਉਤਰ ਗਈ।
MLA ਸਾਹਿਬ ਨੂੰ ਕਿੰਨੇ ਲੋਕ ਸੀਗੇ?
ਉਹ ਇਹ ਤਿੰਨ ਜਣੇ ਸੀਗੇ।
ਤੇ ਬਾਕੀ ਸਭ ਕਿੰਨੇ ਕਿੰਨੇ?
ਪੀਏ ਪੀਏ ਦੇ ਤਾਂ ਜ਼ਿਆਦਾ MLA ਸਾਹਿਬ ਦੇ, ਉਹ ਬਾਕੀ ਤਾਂ ਠੀਕ ਹੈ।